ਉਹ ਬਾਤ ਤਾਂ ਖੋਲ ਦੋ।
ਦਿਨ ਦਾ ਮੰਗਿਆ ਸੀ ਤੁਸੀਂ?
ਅਸੀਂ ਇੱਕ ਵੀਕ ਦਾ ਰਿਮਾਂਡ ਮੰਗਿਆ ਸੀਗਾ ਜਿਹੜਾ ਜੱਜ ਸਾਹਿਬ ਨੇ ਦੋ ਦਿਨ ਦਾ ਸਾਨੂੰ ਰਿਮਾਂਡ।
ਕੀ ਤੁਸੀਂ ਪਲੀ ਕੀ ਲਈ ਹੈ ਜੀ ਰਿਮਾਂਡ ਦੀ?
ਮਿਲਿਆ ਕੁਝ?
ਉਹਦੇ ਚ ਅਸੀਂ ਇੱਕ ਜਿਹੜਾ ਹੈਗਾ ਇੱਕ ਬੰਦੇ ਨੂੰ ਨੋਮੀਨੇਟ ਕੀਤਾਗਾ, ਬਲਵਿੰਦਰ ਸਿੰਘ ਨਾਮ ਦੇ ਬੰਦੇ ਨੂੰ। ਇਸ ਮੁਕੱਦਮੇ ਵਿੱਚ ਅਸੀਂ ਨੋਮੀਨੇਟ।
ਸਰ, ਗ੍ਰਿਫਤਾਰੀ ਹੋ ਪਈ ਉਹਨਾਂ ਦੀ?
ਨਹੀਂ, ਹਜੇ ਤੱਕ ਨਹੀਂ।
ਸਰ, ਕੋਰਟ ਚ ਆ ਕੇ ਸਟੇਟਮੈਂਟ ਹਾਂਜੀ।
ਚੈੱਕ ਕਰ ਰਹੇ ਹਾਂ। ਚੈੱਕ ਕਰ ਰਹੇ ਹਾਂ।
ਉਹ ਕੋਰਟ ਦੇ ਵਿੱਚ ਆ ਕੇ ਆਪਦੇ ਘਰ ਵਾਲੀ ਨਾਲ ਲੜ ਕੇ ਗਿਆ, ਹੋਏ ਨੇ ਤੇ ਉਸ ਤੋਂ ਬਾਅਦ ਉਹ ਸਟੇਟਮੈਂਟ ਦੇ ਕੇ ਗਿਆ ਕਿ ਮੇਰੇ ਤੇ ਜਾਣਬੁੱਝ ਕੇ ਜਿਹੜਾ ਡੈਫਾਮੇਸ਼ਨ ਦਾ ਕੇਸ ਕਰੂੰਗਾ, ਪੁਲਿਸ ਮੈਨੂੰ ਹਰਾਸ ਕਰ ਰਹੀ ਹੈ, ਮੈਂ ਸੁਸਾਈਡ ਕਰੂੰਗਾ।
ਹੱਥਾਂ ਵੀ ਹੋਈ ਉਹਨਾਂ ਦੀ।
ਕੋਈ ਗੱਲ ਨਹੀਂ, ਇਸ ਚੀਜ਼ ਨੂੰ ਵੈਰੀਫਾਈ ਕਰ ਰਹੇ ਹਾਂ ਅਸੀਂ, ਤਫਤੀਸ਼ ਹੈ, ਪਾਰਟ ਆਫ ਇਹ ਇਨਵੈਸਟੀਗੇਸ਼ਨ ਹੈ।
ਡਿਪਟੀ ਸਾਹਿਬ, ਪ੍ਰਾਪਰਟੀ ਦੀ ਕੋਈ ਜਾਣਕਾਰੀ ਹੋਈ ਹੈ ਕਿੱਥੇ ਤੱਕ?
ਉਹ ਲੈ ਰਹੇ ਹਾਂ ਜੀ, ਇਸੇ ਕਰਕੇ ਰਿਮਾਂਡ ਲਿਆ ਜੀ ਇਸ ਵਾਰ।
ਘਰੇ ਵੀ, ਉਹਨਾਂ ਦੇ ਘਰੇ ਵੀ ਛਾਣਬੀਣ ਕੀਤੀ ਗਈ, ਕੁਝ ਮਿਲਿਆ?
ਜੀ, ਸਰਚ ਕੀਤੀ ਗਈ, ਲੇਕਿਨ ਕੋਈ ਇਹੋ ਜਿਹੀ ਸਾਨੂੰ ਇਤਰਾਜ਼ਯੋਗ ਚੀਜ਼ ਨਹੀਂ ਮਿਲੀ।
ਜਿਵੇਂ ਸੀਐਮ ਸਾਹਿਬ
ਗੱਡੀਆਂ ਦੀ ਗੱਲ ਕੀਤੀ ਗਈ ਸੀ ਕਿ ਉਹਨਾਂ ਗੱਡੀਆਂ ਦਾ ਕੀ ਬਣਿਆ?
ਉਹਦੇ ਬਾਰੇ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ, ਇਸੇ ਕਰਕੇ ਅਸੀਂ ਹੋਰ ਰਿਮਾਂਡ ਇਸੇ ਕਰਕੇ ਲਿਆ। ਉਹਦੀ ਗੱਡੀਆਂ ਵਗੈਰਾ ਜਾਂ ਉਹਦੀ ਪ੍ਰਾਪਰਟੀ ਵਗੈਰਾ ਦਾ ਅਸੀਂ
ਤੇ ਉਹ ਗੱਡੀ- ਗੱਡੀਆਂ ਦਾ ਕੁਝ ਪਤਾ ਲੱਗਿਆ ਕਿ ਕਿਹਦੇ ਨਾਂ ਤੋਂ ਨੇ ਉਹ?
ਨਹੀਂ, ਹਜੇ ਤੱਕ ਨਹੀਂ, ਹਜੇ ਤੱਕ ਨਹੀਂ, ਕਰ ਰਹੇ ਹਾਂ।
ਸਰ, ਇੱਕ ਦਿਨ ਦੇ ਰਿਮਾਂਡ 'ਚ ਕੀ ਨਿਕਲਿਆ ਹੁਣ ਤੱਕ?
ਦੋ ਦਿਨ ਤੱਕ। ਇੱਕ ਦਿਨ ਦੇ ਉਹੀ ਜਿਹੜਾ ਇੱਕ ਤਾਂ ਬੰਦਾ ਨੋਮੀਨੇਟ ਕੀਤਾ ਹੈਗਾ ਜੀ।
ਹਾਂਜੀ।
ਨੈਕਸਟ ਜਿਹੜੀ ਹੈਗੀ ਹੈ ਇਨਵੈਸਟੀਗੇਸ਼ਨ ਦੀ ਚੱਲ ਰਹੀ ਹੈ, ਅੱਗੇ ਜੋ ਆਊਗਾ ਤਾਂ
ਸਰ, ਇਹਦੇ ਘਰ ਤੇ ਬੁਲਡੋਜ਼ਰ ਰੋਲ, ਇੱਕ ਮਿੰਟ, ਰੋਲ ਕੀ ਆ?
ਉਹਦਾ ਰੋਲ ਕੀ ਹੈ ਜੀ ਉਹਦੇ?
ਜੋ ਕਾਨੂੰਨ ਸਾਨੂੰ ਇਜਾਜ਼ਤ ਦੇਊਗਾ, ਕਾਨੂੰਨ ਦੇ ਅਨੁਸਾਰ ਅਸੀਂ ਕਾਰਵਾਈ
ਨਹੀਂ ਸਰ, ਨਾਮਜ਼ਦ
ਘਰ
ਰੋਲ ਕੀ ਹੈ ਜੀ?
ਉਹ ਕਿਉਂਕਿ ਜੋ ਇਹ ਹੈਰੋਇਨ ਵਗੈਰਾ ਲੈ ਕੇ ਆਂਦੀ ਹੈਗੀ, ਉਹਦੇ ਵਿੱਚ ਇਹਦੀ ਇਨਵੋਲਵਮੈਂਟ ਹੈ।
ਕੋਈ ਪਹਿਲਾਂ ਵੀ ਕਿਤੋਂ ਇਹ ਗਏ ਇਕੱਠੇ ਲੈ ਕੇ ਆਏ ਨੇ ਕੋਈ?
ਉਹ ਚੈੱਕ ਕਰ ਰਹੇ ਹਾਂ, ਉਹ ਪੁੱਛਗਿੱਛ ਕਰ ਰਹੇ
ਫੋਨ ਵੈਸੇ ਫੋਨ ਚੈੱਕ ਕਰ ਰਹੇ ਹੋ ਕੁਝ ਫੋਨ?
ਕਰ ਰਹੇ ਹਾਂ ਸਾਰਾ ਕੁਝ ਅਸੀਂ, ਉਹ ਤਾਂ ਪਾਰਟ ਆਫ ਇਨਵੈਸਟੀਗੇਸ਼ਨ ਹੀ, ਸਾਰਾ ਕੁਝ ਕਰ ਰਹੇ
ਡਿਪਟੀ ਸਾਹਿਬ, ਕਈ ਅਧਿਕਾਰੀ ਦੇ ਨਾਮ ਦੱਸੇ ਨੇ ਕੋਈ ਚੈਟ ਚੂਟ ਨੂੰ ਲੈ ਕੇ?
ਹਾਂ। ਜੀ ਨਹੀਂ, ਕੋਈ ਕਿਸੇ ਕਿਸਮ ਦਾ ਸਾਡੇ ਕੋਲ ਕਿਸੇ ਅਧਿਕਾਰੀ ਦਾ ਨਾਮ ਪੁੱਛਗਿੱਛ ਦੌਰਾਨ ਨਹੀਂ ਸਾਹਮਣੇ ਆਇਆ।
ਕੋਈ ਮੋਬਾਈਲਾਂ, ਜਿਹੜੇ ਮੋਬਾਈਲ ਲਏ ਸੀਗੇ ਉਹਨਾਂ ਦੇ
ਉਹ ਚੈੱਕ ਕਰਵਾ ਰਹੇ।